ਰੋਜ਼ ਇੱਕ ਤੋਂ ਇੱਕ ਨਵੀਂ ਵਾਰਦਾਤ ਸੁਣਨ ਨੂੰ ਮਿਲਦੀ ਹੈ, ਨਵਾਂ ਇੱਕ ਤੋਂ ਇੱਕ ਜ਼ੁਲਮ ਦਾ ਤਰੀਕਾ ਸੁਣਨ ਨੂੰ ਮਿਲਦਾ ਹੈ। ਹਰੇਕ ਰਿਸ਼ਤੇ ਵੱਲੋਂ ਦੂਜੇ ਤੇ ਅਤਿਆਚਾਰ ਕੀਤਾ ਜਾਂਦਾ ਹੈ, ਬੜਾ ਭਿਆਨਕ ਅਤਿਆਚਾਰ ਕੀਤਾ ਜਾਂਦਾ ਹੈ। ਇੱਕ ਸੁਣਦਿਆਂ ਇਹ ਲੱਗਦਾ ਵੀ ਇਹ ਬਹੁਤ ਜ਼ਿਆਦਾ ਅਤਿਆਚਾਰ ਹੈ, ਪਰ ਜਦੋਂ ਦੂਜੀ ਸਟੋਰੀ ਸੁਣਦੇ ਹਾਂ, ਉਹਨੂੰ ਦੇਖਦੇ ਹਾਂ, ਤਾਂ ਪਤਾ ਲੱਗਦਾ ਵੀ ਪਹਿਲੀ ਵਾਲੀ ਤਾਂ ਕੁਝ ਵੀ ਨਹੀਂ। ਇਸੇ ਤਰ੍ਹਾਂ ਅੱਜ ਦੀ ਜਿਹੜੀ ਆਪਾਂ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹਦੇ ਵਿੱਚ ਵੀ ਏਡੀ ਜ਼ਿਆਦਾ ਕਰੂਰਤਾ ਕੀਤੀ ਜਾਂਦੀ ਹੈ ਇੱਕ ਪਤਨੀ ਵੱਲੋਂ ਆਪਣੇ ਪਤੀ ਤੇ ਕਿ ਸੁਣਨ ਤੇ ਦੇਖਣ ਵਾਲਿਆਂ ਦੀ ਰੂਹ ਕੰਬ ਜਾਂਦੀ ਹੈ। ਅੱਜ ਦੀ ਘਟਨਾ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ, ਮੈਨਨ ਜ਼ੈਦੀ ਨਾਮ ਦਾ ਇੱਕ ਸ਼ਖਸ ਸਿਉਹਾਰਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਜਾ ਕੇ ਇੱਕ ਸੀਸੀਟੀਵੀ ਫੁਟੇਜ ਦਿਖਾਈ ਜਾਂਦੀ ਹੈ। ਹੁਣ ਪੁਲਿਸ ਸਟੇਸ਼ਨ ਦੇ ਵਿੱਚ ਮੌਜੂਦ ਜਿਹੜੇ ਅਫਸਰ ਹੁੰਦੇ ਨੇ, ਜਦੋਂ ਸੀਸੀਟੀਵੀ ਫੁਟੇਜ ਦੇਖਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ। ਉਹ ਵੀ ਸੋਚਦੇ ਨੇ ਵੀ ਇਹ ਹੋ ਕੀ ਰਿਹਾ ਇਹਦੇ ਵਿੱਚ। ਫੌਰਨ ਪੁਲਿਸ ਜਿਹੜੀ ਹੈ ਹਰਕਤ ਦੇ ਵਿੱਚ ਆਉਂਦੀ ਹੈ ਤੇ ਜਿਹੜਾ ਮੈਨਨ ਜ਼ੈਦੀ ਸੀ, ਪੁਲਿਸ ਫਟਾਫਟ ਉਹਦੇ ਘਰ ਪਹੁੰਚਦੀ ਹੈ ਤੇ ਘਰ ਜਾ ਕੇ ਜਿਹੜਾ ਬੰਦਾ ਇੱਥੇ ਸੀਸੀਟੀਵੀ ਦਿਖਾ ਰਿਹਾ ਸੀ, ਉਹਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹਦਾ ਨਾਮ ਹੁੰਦਾ ਮਿਹਰ ਜਹਾਂ। ਉਮਰ ਹੁੰਦੀ ਹੈ ਅਠਾਈ ਸਾਲ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਸਾਰੇ ਸਬੂਤ ਪੁਲਿਸ ਦੇ ਸਾਹਮਣੇ ਹੁੰਦੇ ਨੇ। ਇਹ ਸਟੋਰੀ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਕਰੀਬ ਸਾਲ ਕੁ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਮੈਨਨ ਜ਼ੈਦੀ ਤੇ ਜਿਹੜੀ ਮਿਹਰ ਜਹਾਂ ਹੁੰਦੀ ਹੈ, ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਮਿਹਰ ਜਹਾਂ ਬਹੁਤ ਖੂਬਸੂਰਤ ਹੁੰਦੀ ਹੈ ਦੇਖਣ ਦੇ ਵਿੱਚ ਤੇ ਮੈਨਨ ਜ਼ੈਦੀ ਦਾ ਦਿਲ ਉਹਦੇ ਤੇ ਆ ਜਾਂਦਾ। ਜਿਹੜਾ ਮੈਨਨ ਜ਼ੈਦੀ ਹੁੰਦਾ, ਇਹ ਕਹਿ ਲਈਏ ਵੀ ਇੱਕ ਇੱਜ਼ਤਦਾਰ ਪਰਿਵਾਰ ਹੁੰਦਾ, ਬਹੁਤ ਵਧੀਆ ਲੜਕਾ ਹੁੰਦਾ, ਸਿੱਧਾ ਸਾਦਾ, ਤੇ ਮਿਹਰ ਜਹਾਂ ਬਹੁਤ ਖੂਬਸੂਰਤ ਹੁੰਦੀ ਹੈ। ਚਿਹਰਾ ਦੇਖਿਆ ਜਾਂਦਾ ਵੀ ਬਹੁਤ ਖੂਬਸੂਰਤ ਹੈ, ਪਰ ਉਹਦੇ ਪਿੱਛੇ ਸੀਰਤ ਕਿਵੇਂ ਦੀ ਹੈ ਇਹ ਕੋਈ ਦੇਖ ਹੀ ਨਹੀਂ ਸਕਦਾ ਤੇ ਨਾ ਹੀ ਉਹਨੇ ਦੇਖਣ ਦੀ ਕੋਸ਼ਿਸ਼ ਕੀਤੀ। ਇਹਨਾਂ ਦੀਆਂ ਅੱਖਾਂ ਮਿਲਦੀਆਂ ਨੇ, ਉਦੋਂ ਬਾਅਦ ਇਹਨਾਂ ਦੇ ਵਿੱਚ ਮੇਲ ਜੋਲ ਹੁੰਦਾ ਤੇ ਮੇਲ ਜੋਲ ਅਕਸਰ ਜਿਹੜੇ ਪੜਾਅ ਤੇ ਪਹੁੰਚਦਾ ਤੇ ਇਹਨਾਂ ਦੇ ਵਿੱਚ ਪਿਆਰ ਹੁੰਦਾ ਤੇ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ। ਹੁਣ ਜਿਹੜਾ ਇਹ ਰਿਸ਼ਤਾ ਇੱਕ ਰਿਲੇਸ਼ਨ ਦੇ ਵਿੱਚ ਪਹੁੰਚਦਾ ਤੇ ਉਹ ਰਿਲੇਸ਼ਨ ਦੇ ਵਿੱਚ ਵੀ ਜਿਹੜੀ ਮਿਹਰ ਜਹਾਂ ਹੁੰਦੀ ਹੈ, ਉਹਦੇ ਵੱਲੋਂ ਹੀ ਪਹਿਲ ਕੀਤੀ ਜਾਂਦੀ ਹੈ। ਮੈਨਨ ਜ਼ੈਦੀ ਨੂੰ ਉਕਸਾਇਆ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਇੱਕ ਰਿਸ਼ਤਾ ਬਣਦਾ। ਹੁਣ ਜਦੋਂ ਕਿਸੇ ਦੇ ਨਾਲ ਰਹੀਏ ਤਾਂ ਉਹਦੀਆਂ ਜਿਹੜੀ ਚੰਗੀਆਂ ਗੱਲਾਂ ਵੀ ਪਤਾ ਲੱਗਦੀਆਂ ਨੇ ਤੇ ਬੁਰੀਆਂ ਗੱਲਾਂ ਵੀ ਪਤਾ ਲੱਗਦੀਆਂ ਨੇ। ਮੈਨਨ ਜ਼ੈਦੀ ਨੂੰ ਲੱਗਦਾ ਹੈ ਵੀ ਇਹ ਜਿਹੜੀ ਲੜਕੀ ਹੈ ਇਹ ਮੇਰੇ ਨਾਲ ਠੀਕ ਨਹੀਂ ਰਹੇਗੀ, ਸਾਡਾ ਸੋਚ ਦਾ ਤਰੀਕਾ, ਸਾਡਾ ਸਾਰਾ ਕੁਝ ਬਹੁਤ ਅੱਡ ਅੱਡ ਹੈ, ਵੀ ਇਹ ਲੜਕੀ ਮੇਰੇ ਵਾਸਤੇ ਠੀਕ ਨਹੀਂ। ਗਲਤ ਕੀ ਸੀ ਇਹ ਉਹਨੂੰ ਨਹੀਂ ਸੀ ਪਤਾ, ਪਰ ਉਹਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹਦੇ ਨਾਲ ਮੇਰੀ ਜ਼ਿੰਦਗੀ ਸਹੀ ਤਰ੍ਹਾਂ ਦੇ ਨਾਲ ਨਹੀਂ ਚੱਲ ਸਕਦੀ ਤੇ ਉਹ ਇਹ ਤੋਂ ਦੂਰੀ ਬਣਾਉਂਦਾ ਹੈ। ਮਿਹਰ ਜਹਾਂ ਜਿਹੜੀ ਹੁੰਦੀ ਹੈ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਮੈਨਨ ਜ਼ੈਦੀ ਜਵਾਬ ਦੇ ਦਿੰਦਾ। ਉਹ ਜਵਾਬ ਦਿੰਦਾ ਵੀ ਮੈਂ ਇਹਦੇ ਨਾਲ ਵਿਆਹ ਤੇਰੇ ਨਾਲ ਨਹੀਂ ਕਰਾਉਣਾ।
ਪਰ ਹੁਣ ਮਿਹਰ ਜਹਾਂ ਉਹਦੇ ਪਿੱਛੇ ਪੈਂਦੀ ਹੈ। ਮਿਹਰ ਜਹਾਂ ਕੀ ਕਰਦੀ ਹੈ, ਉਹਦੇ ਘਰ ਪਹੁੰਚ ਜਾਂਦੀ ਹੈ ਮੈਨਨ ਜ਼ੈਦੀ ਦੇ, ਤੇ ਘਰਦਿਆਂ ਨੂੰ ਕਿਹਾ ਜਾਂਦਾ ਹੈ ਵੀ ਇਹ ਮੇਰੇ ਨਾਲ ਪਿਆਰ ਕਰਦਾ ਹੈ, ਇਹਨੇ ਮੇਰੇ ਨਾਲ ਸੰਬੰਧ ਵੀ ਬਣਾਏ ਤੇ ਹੁਣ ਵਿਆਹ ਕਰਨ ਤੋਂ ਇਹ ਪਿੱਛੇ ਹਟ ਰਿਹਾ ਤੇ ਮੈਂ ਇਹਦੇ ਨਾਲ ਵਿਆਹ ਜ਼ਰੂਰ ਕਰਾਉਣਾ, ਮੈਂ ਪਿੱਛੇ ਨਹੀਂ ਹਟ ਸਕਦੀ। ਹੁਣ ਉਹ ਮੈਨਨ ਜ਼ੈਦੀ ਤੋਂ ਪੁੱਛਦਾ ਪਰਿਵਾਰ, ਤੇ ਉਹਦਾ ਕਹਿਣਾ ਹੁੰਦਾ ਵੀ ਠੀਕ ਹੈ, ਅਸੀਂ ਇੱਕ ਦੂਜੇ ਨੂੰ ਮਿਲੇ ਤੇ ਮੈਂ ਇਹਨੂੰ ਪਿਆਰ ਵੀ ਕਰਦਾ ਸੀ, ਪਰ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਹੁਣ ਘਰ ਦੇ ਕਹਿੰਦੇ ਨੇ ਵੀ ਜਦੋਂ ਲੜਕਾ ਹੀ ਵਿਆਹ ਨਹੀਂ ਕਰਾਉਣਾ ਚਾਹੁੰਦਾ ਤਾਂ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ। ਮਿਹਰ ਜਹਾਂ ਕੀ ਕਰਦੀ ਹੈ, ਸਿਹਾਰਾ ਪੁਲਿਸ ਸਟੇਸ਼ਨ ਪਹੁੰਚਦੀ ਹੈ ਤੇ ਉੱਥੇ ਜਾ ਕੇ ਮੈਨਨ ਜ਼ੈਦੀ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਵੀ ਇਹਨੇ ਮੈਨੂੰ ਧੋਖਾ ਦਿੱਤਾ, ਵਿਆਹ ਦਾ ਲਾਰਾ ਲਾ ਕੇ ਮੇਰੇ ਨਾਲ ਸੰਬੰਧ ਬਣਾਏ ਤੇ ਹੁਣ ਵਿਆਹ ਤੋਂ ਮੁੱਕਰ ਗਿਆ। ਐਫ ਆਈ ਆਰ ਹੁੰਦੀ ਹੈ ਤੇ ਆਪਣੇ ਦੇਸ਼ ਦੇ ਵਿੱਚ ਇੱਕ ਐਸਾ ਮਾਹੌਲ ਹੈ ਵੀ ਔਰਤਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਇੱਕ ਪੰਚਾਇਤ ਹੁੰਦੀ ਹੈ ਤੇ ਪੰਚਾਇਤ ਦੇ ਵਿੱਚ ਫਿਰ ਫੈਸਲਾ ਹੁੰਦਾ ਹੈ ਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਹੁਣ ਇਹਨਾਂ ਦਾ ਜਦੋਂ ਨਿਕਾਹ ਹੁੰਦਾ ਤੇ ਮਿਹਰ ਜਹਾਂ ਮੈਨਨ ਜ਼ੈਦੀ ਦੇ ਘਰ ਆ ਜਾਂਦੀ ਹੈ। ਮੈਨਨ ਜ਼ੈਦੀ ਨੂੰ ਲੱਗਦਾ ਹੈ ਵੀ ਹੁਣ ਹੋ ਸਕਦਾ ਜ਼ਿੰਦਗੀ ਵਧੀਆ ਹੋਵੇ, ਜਿਹਦੇ ਵਿੱਚ ਕੋਈ ਬੁਰਾਈਆਂ ਸੀ ਤਾਂ ਵਿਆਹ ਤੋਂ ਬਾਅਦ ਹੋ ਸਕਦਾ ਬਦਲ ਜਾਣ, ਵੀ ਜਿਹੜੀ ਮੇਰੇ ਨਾਲ ਵਿਆਹ ਕਰਾਉਣ ਵਾਸਤੇ ਇੱਥੋਂ ਤੱਕ ਗਈ ਹੈ। ਪਰ ਹੁਣ ਉਹ ਜਦੋਂ ਮਿਹਰ ਜਹਾਂ ਆਉਂਦੀ ਹੈ, ਦੋ ਚਾਰ ਦਿਨ ਬੀਤਦੇ ਨੇ, ਉਹ ਕਹਿੰਦੀ ਵੀ ਮੈਂ ਇਸ ਪਰਿਵਾਰ ਦੇ ਵਿੱਚ ਨਹੀਂ ਰਹਿ ਸਕਦੀ ਤੇ ਕਿਤੇ ਹੋਰ ਮਕਾਨ ਲੈ ਕੇ ਉੱਥੇ ਰਹਿ, ਮੈਂ ਇਹ ਪਰਿਵਾਰ ਦੇ ਵਿੱਚ ਨਹੀਂ ਰਹਿਣਾ। ਉਹਦੇ ਵੱਲੋਂ ਜਦੋਂ ਕਲੇਸ਼ ਕੀਤਾ ਜਾਂਦਾ, ਹੁਣ ਪਰਿਵਾਰ ਵੀ ਸੋਚਦਾ ਵੀ ਕਲੇਸ਼ ਨੂੰ ਮਿਟਾਇਆ ਜਾਵੇ, ਵੀ ਤੂੰ ਆਪਣੀ ਪਤਨੀ ਦੇ ਨਾਲ ਕਿਤੇ ਅੱਡ ਰਹਿਣਾ ਸ਼ੁਰੂ ਕਰ। ਉਹ ਆਪਣੇ ਮਾਂ-ਬਾਪ ਨੂੰ ਛੱਡ ਕੇ ਕਿਤੇ ਹੋਰ ਘਰ ਲੈਂਦਾ, ਉੱਥੇ ਜਾ ਕੇ ਦੋਨੋਂ ਰਹਿਣਾ ਸ਼ੁਰੂ ਕਰਦੇ ਨੇ ਤੇ ਮੈਨਨ ਜ਼ੈਦੀ ਨੂੰ ਲੱਗਦਾ ਵੀ ਸ਼ਾਇਦ ਹੁਣ ਜਿਹੜੀ ਜ਼ਿੰਦਗੀ ਹੈ ਉਹ ਸੈੱਟ ਹੋ ਜਾਏਗੀ। ਪਰ ਜਿਹੜੀ ਮਿਹਰ ਜਹਾਂ ਹੈ ਉਹਦਾ ਹਜੇ ਅਸਲੀ ਚਿਹਰਾ ਆਉਣਾ ਸਾਹਮਣੇ ਬਾਕੀ ਸੀ। ਜਿਵੇਂ ਉਹ ਘਰ ਦੇ ਵਿੱਚ ਸ਼ਿਫਟ ਹੁੰਦੇ ਨੇ, ਹੁਣ ਉੱਥੇ ਮਿਹਰ ਜਹਾਂ ਡਿਮਾਂਡ ਕਰਦੀ ਹੈ ਉਹਦੇ ਕੋਲ ਸ਼ਰਾਬ ਦੀ, ਸਿਗਰਟਾਂ ਦੀ ਤੇ ਜੂਆ ਤਮਾਕੂ ਵਗੈਰਾ, ਤੇ ਉਸ ਤੋਂ ਬਾਅਦ ਬਿਰਿਆਨੀ। ਉਹ ਹੈਰਾਨ ਰਹਿ ਜਾਂਦਾ ਵੀ ਬਿਰਿਆਨੀ ਤੱਕ ਠੀਕ ਹੈ, ਪਰ ਸਿਗਰਟਾਂ ਤੇ ਸ਼ਰਾਬ, ਕਿਉਂਕਿ ਜਿਹੜਾ ਮੈਨਨ ਜ਼ੈਦੀ ਸੀ ਉਹ ਨਾ ਸ਼ਰਾਬ ਨੂੰ ਹੱਥ ਲਾਉਂਦਾ ਸੀ, ਨਾ ਤਮਾਕੂ, ਨਾ ਬੀੜੀ, ਸਿਗਰਟ, ਕੁਛ ਵੀ ਨਹੀਂ। ਹੁਣ ਜਦੋਂ ਜਵਾਬ ਦਿੰਦਾ ਤੇ ਨਾਲੇ ਉਹਨੂੰ ਪੁੱਛਦਾ ਵੀ ਇਹ ਸਾਰਾ ਕੁਝ ਕੀ ਹੈ, ਇਹ ਮੇਰੇ ਘਰ ਦੇ ਵਿੱਚ ਨਹੀਂ ਚੱਲੇਗਾ। ਤੇ ਮਿਹਰ ਜਹਾਂ ਕਹਿੰਦੀ ਹੈ ਵੀ ਇੱਕ ਵਾਰੀ ਮੈਂ ਪਹਿਲਾਂ ਤੇਰੀ ਐਫ ਆਈ ਆਰ ਕਰਾ ਚੁੱਕੀ ਹਾਂ, ਉਦੋਂ ਤੂੰ ਬਚ ਗਿਆ, ਤੇਰੇ ਤੇ ਦਾਜ ਦਾ ਕੇਸ ਲਾ ਕੇ, ਤੇਰੇ ਤੇ ਮਾਰ ਕੁਟਾਈ ਦਾ ਕੇਸ ਲਾ ਕੇ ਵੀ ਇੱਕ ਅਬਲਾ ਨਾਰੀ ਨੂੰ ਤੰਗ ਕੀਤਾ ਗਿਆ, ਤੈਨੂੰ ਐਸਾ ਅੰਦਰ ਕਰਾਵਾਂਗੀ ਵੀ ਸਾਰੀ ਜ਼ਿੰਦਗੀ ਤੇਰੀ ਜੇਲ੍ਹ ਦੇ ਵਿੱਚ ਬਤੀਤ ਹੋਵੇਗੀ। ਉਹ ਸ਼ਰੀਫ ਬੰਦਾ ਸੀ, ਉਹ ਇਹ ਤੋਂ ਡਰਦਾ ਤੇ ਇਹਨੂੰ ਚੀਜ਼ਾਂ ਲਿਆ ਕੇ ਦੇਣੀਆਂ ਹੁਣ ਸ਼ੁਰੂ ਕਰਦਾ ਤੇ ਇਹਨੂੰ ਬਹੁਤ ਜ਼ਿਆਦਾ ਲਤ ਹੁੰਦੀ ਹੈ ਸ਼ਰਾਬ ਦੀ, ਸਿਗਰਟ ਦੀ, ਇਹ ਸਾਰਾ ਕੁਝ ਚੱਲਦਾ। ਜਦੋਂ ਨਹੀਂ ਲੈ ਕੇ ਆਇਆ ਹੁੰਦਾ ਤਾਂ ਫਿਰ ਮਿਹਰ ਜਹਾਂ ਇੰਨੀ ਕਹਿ ਲਓ ਵੀ ਕਰੂਰਤਾ ਦੀ ਹੱਦ ਤੱਕ ਆ ਜਾਂਦੀ ਹੈ, ਹਾਈਪਰ ਹੋ ਜਾਂਦੀ ਹੈ ਵੀ ਇਹ ਤੇ ਹੱਥ ਵੀ ਚੁੱਕ ਦਿੰਦੀ ਹੈ। ਇਹ ਉਹ ਤੋਂ ਡਰਦਾ, ਕਮਜ਼ੋਰ ਬੰਦਾ ਹੱਥ ਨਹੀਂ ਚੁੱਕਦਾ ਵੀ ਇਹ ਮੈਨੂੰ ਪੁਲਿਸ ਸਟੇਸ਼ਨ ਦੇ ਵਿੱਚ ਫਸਾਏਗੀ।
ਇੱਥੇ ਹੀ ਬਸ ਨਹੀਂ ਹੁੰਦੀ, ਫਿਰ ਮਿਹਰ ਜਹਾਂ ਦੀਆਂ ਹੋਰ ਵੀ ਜਿਹੜੀਆਂ ਗੱਲਾਂ ਉਹਦੇ ਆਉਣੇ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਹੋਰ ਬਹੁਤ ਲੋਕਾਂ ਨਾਲ ਉਹਦੀ ਗੱਲਬਾਤ ਕਰਦੀ ਹੈ ਫੋਨ ਤੇ, ਕਿੱਥੇ ਜਾਂਦੀ ਹੈ, ਕਦੋਂ ਜਾਂਦੀ ਹੈ, ਕਦੋਂ ਆਉਂਦੀ ਹੈ। ਮੈਨਨ ਜ਼ੈਦੀ ਉਹਨੂੰ ਨਹੀਂ ਸੀ ਪੁੱਛ ਸਕਦਾ, ਜੇ ਪੁੱਛਦਾ ਸੀ ਤਾਂ ਘਰ ਦੇ ਵਿੱਚ ਲੜਾਈ ਹੁੰਦੀ ਸੀ। ਹੁਣ ਇਹ ਜਿਹੜੀ ਕਰੂਰਤਾ ਸੀ ਦਿਨੋਂ ਦਿਨ ਵਧਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਵੀ ਕਿਤੇ ਮਿਹਰ ਜਹਾਂ ਦੀ ਕੋਈ ਗੱਲ ਮੈਨਨ ਜ਼ੈਦੀ ਨਹੀਂ ਸੀ ਮੰਨਦਾ, ਉਹਨੂੰ ਸ਼ਰਾਬ ਲਿਆ ਕੇ ਨਹੀਂ ਸੀ ਦਿੰਦਾ, ਤਾਂ ਇਹ ਕੀ ਕਰਦੀ ਸੀ, ਨੀਂਦ ਦੀਆਂ ਗੋਲੀਆਂ ਨੂੰ ਖਾਣੇ ਦੇ ਵਿੱਚ ਜਾਂ ਦੁੱਧ ਦੇ ਵਿੱਚ ਪਾ ਕੇ ਦਿੱਤੀਆਂ ਜਾਂਦੀਆਂ ਸੀ। ਇਹ ਸੌਂ ਜਾਂਦਾ ਸੀ, ਬੇਹੋਸ਼ ਹੋ ਜਾਂਦਾ ਸੀ ਤੇ ਜਦੋਂ ਇਹਨੂੰ ਹੋਸ਼ ਆਉਂਦਾ ਸੀ ਉਦੋਂ ਇਹਦੇ ਹੱਥ ਪੈਰ ਬੈੱਡ ਦੇ ਉੱਪਰ ਬੰਨੇ ਹੁੰਦੇ ਸੀ। ਉਸ ਤੋਂ ਬਾਅਦ ਇਹਦੇ ਵੱਲੋਂ ਆਪਣੇ ਪਤੀ ਨੂੰ ਕੁੱਟਿਆ ਜਾਂਦਾ ਸੀ, ਉੱਤੇ ਪੂਰਾ ਅਤਿਆਚਾਰ ਕੀਤਾ ਜਾਂਦਾ ਸੀ। ਜੋ ਕੁਛ ਇਹ ਔਰਤ ਕਰ ਸਕਦੀ ਸੀ ਉਹ ਸਾਰਾ ਕੁਛ ਇਹ ਕਰਦੀ ਸੀ। ਮੈਨਨ ਜ਼ੈਦੀ ਫਸਿਆ ਹੁੰਦਾ, ਕਿਸੇ ਨੂੰ ਦੱਸ ਵੀ ਨਹੀਂ ਸਕਦਾ। ਫਿਰ ਉਹ ਅੱਕ ਜਾਂਦਾ ਹੈ ਜਦੋਂ ਸਾਰੇ ਕਸ ਤੋਂ, ਤਾਂ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਆਪਣੀ ਪਤਨੀ ਦੇ ਖਿਲਾਫ ਐਫ ਆਈ ਆਰ ਦਰਜ ਕਰਾਉਣ ਵੀ ਮੇਰੇ ਤੇ ਅਤਿਆਚਾਰ ਹੁੰਦਾ, ਮੈਨੂੰ ਮਾਰਿਆ ਕੁੱਟਿਆ ਜਾਂਦਾ। ਹੁਣ ਪੁਲਿਸ ਵਾਲੇ ਉਹਦੀ ਐਫ ਆਈ ਆਰ ਲਿਖਣ ਤੋਂ ਹੀ ਇਨਕਾਰ ਕਰ ਦਿੰਦੇ ਨੇ, ਕਿਉਂਕਿ ਆਪਣੇ ਇੱਥੇ ਮੰਨਿਆ ਜਾਂਦਾ ਹੈ ਵੀ ਅਤਿਆਚਾਰ ਸਿਰਫ ਮਰਦ ਹੀ ਕਰ ਸਕਦਾ, ਔਰਤ ਨਹੀਂ। ਉਹਦੀ ਐਫ ਆਈ ਆਰ ਨਹੀਂ ਲਿਖੀ ਜਾਂਦੀ। ਉਹ ਦੋ ਵਾਰੀ ਪੁਲਿਸ ਸਟੇਸ਼ਨ ਜਾਂਦਾ, ਪਰ ਦੋ ਵਾਰੀ ਉਹਦੀ ਕਿਸੇ ਗੱਲ ਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਉਲਟਾ ਜਿਹੜੀ ਉੱਤਰ ਪ੍ਰਦੇਸ਼ ਪੁਲਿਸ ਹੈ ਉਹਦਾ ਮਜ਼ਾਕ ਉਡਾਉਂਦੀ ਹੈ ਤੇ ਉਹਨੂੰ ਥਾਣਿਓਂ ਭਜਾ ਦਿੱਤਾ ਜਾਂਦਾ। ਹੁਣ ਉਹ ਸਮਝਦਾ ਵੀ ਬਿਨਾਂ ਸਬੂਤ ਤੋਂ ਕੰਮ ਨਹੀਂ ਚੱਲਣਾ। ਉਹ ਇੱਕ ਹਿਡਨ ਕੈਮਰਾ ਲਾਉਂਦਾ ਆਪਣੇ ਘਰ ਦੇ ਵਿੱਚ, ਜਿਹਦਾ ਮਿਹਰ ਜਹਾਂ ਨੂੰ ਨਹੀਂ ਪਤਾ ਹੁੰਦਾ। ਸਾਰਾ ਕੁਝ ਹੁਣ ਰਿਕਾਰਡ ਹੋਣਾ ਸ਼ੁਰੂ ਹੁੰਦਾ ਤੇ ਆ ਜਾਂਦਾ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ। ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਿਹੜਾ ਮੈਨਨ ਜ਼ੈਦੀ ਹੁੰਦਾ, ਇਹਨੂੰ ਲੱਗਦਾ ਵੀ ਅੱਜ ਫਿਰ ਕੁਛ ਨਾ ਕੁਛ ਹੋਣ ਵਾਲਾ ਤੇ ਕੈਮਰਾ ਔਨ ਹੁੰਦਾ। ਉਸੇ ਤਰੀਕੇ ਨਾਲ ਉਹਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਜਦੋਂ ਉਹਨੂੰ ਹੋਸ਼ ਆਉਂਦਾ ਤਾਂ ਉਹਦੇ ਹੱਥ ਪੈਰ ਬੰਨੇ ਹੁੰਦੇ ਨੇ ਤੇ ਉਹਦੇ ਕੋਲ ਬੈਠੀ ਹੁੰਦੀ ਹੈ ਉਹਦੀ ਧਰਮ ਪਤਨੀ ਮਿਹਰ ਜਹਾਂ। ਉਹਦੇ ਸੀਨੇ ਦੇ ਉੱਤੇ ਬੈਠਦੀ ਹੈ, ਉਹਦੇ ਹੱਥ ਦੇ ਵਿੱਚ ਚਾਕੂ ਹੁੰਦਾ, ਕਦੇ ਉਹਦੀ ਗਰਦਨ ਘੁੱਟਦੀ ਹੈ, ਉਹਦੇ ਥੱਪੜ ਵੀ ਮਾਰੇ ਜਾਂਦੇ ਨੇ। ਉਹ ਸਾਰਾ ਕੁਝ ਹੁਣ ਰਿਕਾਰਡ ਹੋ ਰਿਹਾ ਸੀ ਜਿਹੜਾ ਮੈਨਨ ਜ਼ੈਦੀ ਨੇ ਪੁਲਿਸ ਨੂੰ ਜਾ ਕੇ ਦਿਖਾਇਆ ਸੀ। ਉਸ ਤੋਂ ਬਾਅਦ ਉਹਨੂੰ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰ ਦਿੱਤਾ ਜਾਂਦਾ। ਉਹਦੇ ਪ੍ਰਾਈਵੇਟ ਪਾਰਟ ਨੂੰ ਵੱਢਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਕੋਲ ਬੈਠ ਕੇ ਸਿਗਰਟਾਂ ਪੀਂਦੀ ਹੈ ਤੇ ਸਿਗਰਟ ਗਰਮ ਜਿਹੜੀਆਂ ਸਿਗਰਟਾਂ, ਜਲਦੀਆਂ ਸਿਗਰਟਾਂ ਉਹਦੇ ਸਰੀਰ ਤੇ ਲਾਈਆਂ ਜਾਂਦੀਆਂ ਨੇ, ਉਹਦੇ ਪ੍ਰਾਈਵੇਟ ਪਾਰਟ ਤੇ ਵੀ ਲਾਈਆਂ ਜਾਂਦੀਆਂ ਨੇ। ਇੰਨਾ ਅਤਿਆਚਾਰ ਦੇਖ ਕੇ ਪੁਲਿਸ ਦੀ ਵੀ ਰੂਹ ਕੰਬ ਜਾਂਦੀ ਹੈ। ਇਹ ਸਾਰਾ ਕੁਝ ਜਿਹੜਾ ਸੀ ਹੁਣ ਪੁਲਿਸ ਦੇ ਕੋਲ ਪਹੁੰਚਦਾ ਤੇ ਪੁਲਿਸ ਇਹਨੂੰ ਗ੍ਰਿਫਤਾਰ ਕਰ ਚੁੱਕੀ ਸੀ। ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਂਦਾ ਤੇ ਇੱਥੋਂ ਫਿਰ ਇਹ ਵੀ ਪਤਾ ਲੱਗਦਾ ਵੀ ਇਹ ਜੋ ਵੀ ਕੁਝ ਕਰਦੀ ਸੀ ਇਹਦੇ ਵਿੱਚ ਇਹਦੀ ਭੈਣ ਤੇ ਇਹਦਾ ਜੀਜਾ ਵੀ ਸਾਥ ਦਿੰਦੇ ਸੀ।
ਲੋਕਾਂ ਨੂੰ ਫਸਾਉਂਦੇ ਸੀ ਵੀ ਜਿੱਥੋਂ ਪੈਸਾ ਆ ਸਕੇ ਤੇ ਸਾਰੇ ਮਿਲ ਕੇ ਖਾਂਦੇ ਸੀ। ਇਹਦੇ ਬਹੁਤ ਹੋਰ ਬੰਦਿਆਂ ਦੇ ਨਾਲ ਵੀ ਜਿਹੜੇ ਨਜਾਇਜ਼ ਸੰਬੰਧ ਸੀ, ਵਿਆਹ ਤੋਂ ਪਹਿਲਾਂ ਵੀ, ਵਿਆਹ ਤੋਂ ਬਾਅਦ ਵੀ, ਤੇ ਬਾਅਦ ਵੀ ਉਹਨਾਂ ਤੋਂ ਪੈਸੇ ਵੀ ਲੈਂਦੀ ਸੀ ਇਹ। ਇਹਨੇ ਵਿਆਹ ਸਿਰਫ ਇਸ ਵਾਸਤੇ ਕੀਤਾ ਸੀ ਵੀ ਇੱਕ ਸਮਾਜ ਦੇ ਵਿੱਚ, ਕਿਉਂਕਿ ਜੇ ਵਿਆਹੀ ਔਰਤ ਹੁੰਦੀ ਹੈ ਤਾਂ ਉਹਦੀ ਇੱਜ਼ਤ ਹੁੰਦੀ ਹੈ ਤੇ ਪਰਿਵਾਰ ਵੀ ਐਸਾ ਹੋਵੇ ਜਿਹਦੀ ਸਮਾਜ ਦੇ ਵਿੱਚ ਇੱਜ਼ਤ ਹੋਵੇ। ਜਿਹੜਾ ਮੈਨਨ ਜ਼ੈਦੀ ਦਾ ਪਰਿਵਾਰ ਸੀ, ਸਮਾਜ ਦੇ ਵਿੱਚ ਇੱਜ਼ਤ ਸੀ, ਉਸ ਇਲਾਕੇ ਦੇ ਵਿੱਚ ਇੱਜ਼ਤ ਸੀ, ਤੇ ਜਿਹੜਾ ਮੈਨਨ ਜ਼ੈਦੀ ਸੀ ਉਹ ਆਪ ਵੀ ਬਹੁਤ ਵਧੀਆ ਇਨਸਾਨ ਸੀ। ਇਸ ਕਰਕੇ ਇਹਨੇ ਉਹਦੇ ਤੇ ਦਬਾਅ ਪਾਇਆ ਵਿਆਹ ਦਾ। ਬਾਕੀ ਨਾ ਤਾਂ ਉਹਨੂੰ ਪਿਆਰ ਕਰਦੀ ਸੀ, ਨਾ ਇਹਦਾ ਪਿਆਰ ਦੇ ਨਾਲ ਕੋਈ ਲੈਣਾ ਦੇਣਾ ਸੀ, ਨਾ ਕੋਈ ਪਤੀ ਦੇ ਨਾਲ ਲੈਣਾ ਦੇਣਾ ਸੀ। ਸਿਰਫ ਇਹਨੂੰ ਕਹਿ ਲਈਏ ਵੀ ਇੱਕ ਸਰਟੀਫਿਕੇਟ ਚਾਹੀਦਾ ਸੀ, ਸਿਰਫ ਇਸ ਵਾਸਤੇ ਇਹਨੇ ਵਿਆਹ ਕਰਾਇਆ। ਉਸ ਤੋਂ ਬਾਅਦ ਇਹ ਔਰਤ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਜੇਲ੍ਹ ਭੇਜਿਆ ਜਾਂਦਾ ਤੇ ਇਹ 'ਤੇ ਤਿੰਨ ਸੌ ਸੱਤ ਵੀ ਲੱਗਦੀ ਹੈ ਤੇ ਉਸ ਤੋਂ ਬਾਅਦ ਹੋਰ ਧਾਰਾਵਾਂ ਵੀ ਲਾਈਆਂ ਜਾਂਦੀਆਂ ਨੇ। ਉਮੀਦ ਕਰਦੇ ਹਾਂ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਵੀ ਮਿਲੇਗੀ। ਪਰ ਜੋ ਕੁਛ ਇਹ ਔਰਤ ਨੇ ਕੀਤਾ, ਜੋ ਕੁਛ ਇਹਦੇ ਦਿਮਾਗ ਦੇ ਵਿੱਚ ਚੱਲਦਾ ਸੀ, ਸਮਝ ਤੋਂ ਪਰੇ ਦੀ ਗੱਲ ਹੈ ਵੀ ਕਿਸ ਪ੍ਰਕਾਰ ਦੀ ਉਹ ਸਨਕ ਸੀ, ਕੀ ਦਿਮਾਗ ਦੇ ਵਿੱਚ ਚੱਲਦਾ ਇਹਨਾਂ ਲੋਕਾਂ ਦੇ, ਕੀ ਇਹ ਕਰਨਾ ਚਾਹੁੰਦੇ ਨੇ, ਕੀ ਸਾਬਤ ਕਰਨਾ ਚਾਹੁੰਦੇ ਨੇ, ਸਮਝ ਤੋਂ ਪਰੇ ਦੀ ਗੱਲ ਹੈ। ਅਖੀਰ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਬੰਦਾ ਕਿਸ ਤੇ ਯਕੀਨ ਕਰੇ ਤੇ ਕਿਸ ਤੇ ਨਾ। ਜੇ ਆਪਾਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਰੱਖੀਏ ਤਾਂ ਬਹੁਤ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜੇ ਕਿਤੇ ਮਿਹਰ ਜਹਾਂ ਨੇ ਵੀ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕੀਤਾ ਹੁੰਦਾ ਤਾਂ ਅੱਜ ਉਹਦੀ ਇਹ ਜਿਹੜੀ ਸੂਰਤ ਹੈ ਇਹ ਜ਼ਮਾਨੇ ਦੇ ਸਾਹਮਣੇ ਨਾ ਆਉਂਦੀ, ਉਹਨੂੰ ਨਾ ਨਜ਼ਰ ਝੁਕਾਣੀ ਪੈਂਦੀ ਤੇ ਨਾ ਅੱਜ ਜੇਲ੍ਹ ਦੇ ਵਿੱਚ ਜਾਂਦੀ, ਜੇ ਬੰਦਿਆਂ ਵਾਂਗੂ ਆਪਣੀ ਜ਼ਿੰਦਗੀ ਬਤੀਤ ਕਰਦੀ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।